ਤਾਂ ਏਸ਼ੀਆ ਕੱਪ 2025 ਇੱਕ ਪਾਸੇ ਚੱਲ ਰਿਹਾ ਤੇ ਉਸ ਦੇ ਵਿੱਚ ਅੱਜ ਮੁਕਾਬਲਾ ਭਾਰਤ ਤੇ ਪਾਕਿਸਤਾਨ ਦਾ ਹੋਵੇਗਾ। ਰਾਤ ਦੇ 8 ਵਜੇ ਮੈਚ ਦੀ ਸ਼ੁਰੂਆਤ ਹੋਵੇਗੀ ਤੇ ਹਰ ਵਾਰ ਦੀ ਤਰ੍ਹਾਂ ਹਾਈ ਵੋਲਟੇਜ ਡਰਾਮਾ ਜਿਹੜਾ ਮੈਚ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਪਰ ਦੂਜੇ ਪਾਸੇ ਵਿਰੋਧ ਜਿਹੜਾ ਦੇਸ਼ ਦੇ ਵਿੱਚ ਹੋ ਰਿਹਾ ਕਿ ਭਾਰਤੀ ਟੀਮ ਨੂੰ ਇਹ ਮੁਕਾਬਲਾ ਜਿਹੜਾ ਪਾਕਿਸਤਾਨ ਦੇ ਖਿਲਾਫ ਨਹੀਂ ਖੇਡਣਾ ਚਾਹੀਦਾ ਹੈ। ਵੱਖ-ਵੱਖ ਲੋਕਾਂ ਦੇ ਵੱਲੋਂ, ਫਿਰ ਚਾਹੇ ਉਹ ਸੈਲੀਬ੍ਰਿਟੀਜ਼ ਹੋਣ, ਫਿਲਮੀ ਅਦਾਕਾਰ ਹੋਣ ਅਤੇ ਉਹਨਾਂ ਤੋਂ ਇਲਾਵਾ ਰਾਜਨੀਤਿਕ ਲੀਡਰ ਹੋਣ, ਹਰ ਇੱਕ ਦੇ ਵੱਲੋਂ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ ਕਿ ਭਾਰਤੀ ਟੀਮ ਨੂੰ ਇਹ ਮੁਕਾਬਲਾ ਨਹੀਂ ਖੇਡਣਾ ਚਾਹੀਦਾ। ਤਾਂ ਉੱਥੇ ਹੀ ਆਵਾਜ਼ ਉੱਠ ਰਹੀ ਹੈ ਦੂਜੇ ਪਾਸੇ ਕਿ ਭਾਰਤੀ ਟੀਮ ਇੱਕ ਸਿਰਫ ਸਪੋਰਟਸ ਦੇ ਆਧਾਰ ਤੇ ਮੈਚ ਜਿਹੜਾ ਭਾਰਤ ਅਤੇ ਪਾਕਿਸਤਾਨ ਦੇ ਖਿਲਾਫ ਜਿਹੜਾ ਭਾਰਤੀ ਟੀਮ ਦੇ ਵੱਲੋਂ ਖੇਡਿਆ ਜਾਵੇਗਾ। ਤਾਂ ਅੱਜ ਮੁਕਾਬਲਾ ਹੋਵੇਗਾ ਜਿਸ ਦੇ ਵਿੱਚ ਹਾਈ ਵੋਲਟੇਜ ਡਰਾਮੇ ਦੀ ਉਮੀਦ ਹਰ ਵਾਰ ਦਰਸ਼ਕਾਂ ਨੂੰ ਜਿਵੇਂ ਪਹਿਲਾਂ ਲਗਾਈ ਜਾਂਦੀ ਹੈ, ਉਸੇ ਤਰੀਕੇ ਦੇ ਨਾਲ ਹੈ, ਕਿਉਂਕਿ ਏਸ਼ੀਆ ਕੱਪ ਚੱਲ ਰਿਹਾ ਹੈ। ਦੁਬਈ ਦੇ ਵਿੱਚ ਜਿਹੜਾ ਇਹ ਮੁਕਾਬਲਾ ਖੇਡਿਆ ਜਾਵੇਗਾ, ਏਸ਼ੀਆ ਕੱਪ ਖੇਡਿਆ ਜਾ ਰਿਹਾ ਤੇ ਅਬੂ ਧਾਬੀ ਦੇ ਵਿੱਚ ਜਿਹੜਾ ਮੁਕਾਬਲਾ ਹੋਵੇਗਾ ਭਾਰਤ ਤੇ ਪਾਕਿਸਤਾਨ ਦਾ, ਰਾਤ ਦੇ 8 ਵਜੇ ਇਸ ਮੁਕਾਬਲੇ ਦੀ ਸ਼ੁਰੂਆਤ ਹੋਵੇਗੀ। ਤਾਂ ਜਿੱਥੇ ਹੀ BCCI ਦੇ ਵੱਲੋਂ ਥੋੜੇ ਦਿਨ ਪਹਿਲਾਂ ਦਾ ਜ਼ਿਕਰ ਕਰੀਏ ਤਾਂ ਉਹਨਾਂ ਦੇ ਵੱਲੋਂ ਆਖਿਆ ਗਿਆ ਸੀ ਕਿ ਮੁਕਾਬਲਾ ਕਿਉਂਕਿ ਏਸ਼ੀਆ ਕੱਪ ਹੋ ਰਿਹਾ ਹੈ, ਇਹ ਨਹੀਂ ਹੈਗਾ ਕਿ ਭਾਰਤੀ ਟੀਮ ਪਾਕਿਸਤਾਨ ਦੇ ਲਈ ਰਵਾਨਾ ਹੋਈ ਹੈ ਅਤੇ ਉੱਥੇ ਜਾ ਕੇ ਜਿਹੜਾ ਇੱਕ ਮੁਕਾਬਲਾ ਖੇਡ ਰਹੀ ਹੈ। ਦੂਜੇ ਪਾਸੇ ਉਹਨਾਂ ਨੇ ਆਖਿਆ ਕਿ ਨਾ ਹੀ ਅਸੀਂ ਪਾਕਿਸਤਾਨ ਨੂੰ ਕੋਈ ਜਿਹੜਾ ਉੱਥੇ ਮੈਸੇਜ ਭੇਜਿਆ ਸੀ ਤਾਂ ਜੋ ਭਾਰਤ ਆ ਕੇ ਭਾਰਤ ਦੇ ਖਿਲਾਫ ਜਿਹੜਾ ਮੁਕਾਬਲਾ ਖੇਡਣ। ਇਹ ਤਾਂ ਏਸ਼ੀਆ ਕੱਪ ਹੈ ਜਿਸ ਦੇ ਵਿੱਚ ਏਸ਼ੀਆ ਦੀਆਂ ਸਾਰੀਆਂ ਟੀਮਾਂ ਹੁੰਦੀਆਂ ਨੇ ਅਤੇ ਸਾਰੀਆਂ ਹੀ ਟੀਮਾਂ ਨੂੰ ਇੱਕ ਦੂਜੇ ਦੇ ਖਿਲਾਫ ਜਿਹੜਾ ਮੁਕਾਬਲਾ ਖੇਡਣਾ ਪਵੇਗਾ। ਤਾਂ ਉਹਨਾਂ ਨੇ ਆਖਿਆ ਕਿ ਜਿਹੜੀ ਖੇਡ ਭਾਵਨਾ ਹੁੰਦੀ ਹੈ ਤਾਂ ਉਸ ਦੇ ਨਾਲ ਨਾਲ ਜਿਹੜਾ ਬੇਸ਼ੱਕ ਅੱਤਵਾਦੀ ਹਮਲੇ ਨੇ ਪਾਕਿਸਤਾਨ ਦੇ ਵੱਲੋਂ ਲਗਾਤਾਰ ਕੀਤੇ ਗਏ ਨੇ ਅਤੇ ਤਾਜ਼ਾ ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਤਾਂ ਉਹਦੇ ਮੱਦੇਨਜ਼ਰ ਬਹੁਤ ਲੋਕਾਂ ਦੇ ਵੱਲੋਂ ਸਵਾਲ ਉਠਾਇਆ ਜਾ ਰਿਹਾ ਹੈ ਕਿ ਮੁਕਾਬਲਾ ਨਹੀਂ ਹੋਣਾ ਚਾਹੀਦਾ, ਭਾਰਤੀ ਟੀਮ ਨੂੰ ਖੇਡਣ ਤੋਂ ਇਨਕਾਰ ਕਰ ਦੇਣਾ ਚਾਹੀਦਾ। ਤੁਹਾਨੂੰ ਯਾਦ ਕਰਵਾ ਦਈਏ ਕਿ ਥੋੜਾ ਸਮਾਂ ਪਹਿਲਾਂ ਇੱਕ ਲੈਜੈਂਡ ਲੀਗ ਜਿਹੜੀ ਹੋਈ ਸੀ, ਲੀਜੈਂਡ ਲੀਗ ਸੀ, ਤਾਂ ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਭਾਰਤੀ ਦਿੱਗਜ ਸੀ ਤਾਂ ਉਹ ਜਿਹੜੇ ਉੱਥੇ ਖੇਡਦੇ ਦਿਖਾਈ ਦਿੱਤੇ ਸੀ ਅਤੇ ਜਦੋਂ ਪਾਕਿਸਤਾਨ ਦੇ ਨਾਲ ਫਾਈਨਲ ਮੁਕਾਬਲਾ ਭਾਰਤੀ ਟੀਮ ਦਾ ਹੋਣਾ ਸੀ, ਜਿਸ ਦੇ ਵਿੱਚ ਯੁਵਰਾਜ ਸਿੰਘ, ਇਰਫਾਨ ਪਠਾਨ ਅਤੇ ਹੋਰ ਜਿਹੜੇ ਬਿਹਤਰੀਨ ਪੁਰਾਣੇ ਖਿਡਾਰੀ ਨੇ ਭਾਰਤੀ ਟੀਮ ਦਾ ਹਿੱਸਾ ਸਨ, ਤਾਂ ਉਹਨਾਂ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਫਾਈਨਲ ਮੁਕਾਬਲਾ ਖੇਡਣ ਤੋਂ ਇਨਕਾਰ ਕਰ ਦਿੱਤਾ ਸੀ ਅਤੇ ਉਹ ਸਿੱਧੀ ਜਿਹੜੀ ਚੈਂਪੀਅਨ ਪਾਕਿਸਤਾਨ ਦੀ ਟੀਮ ਬਣ ਗਈ ਸੀ। ਅਤੇ ਜੇਕਰ ਲੋਕਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਭਾਰਤੀ ਟੀਮ ਇਨਕਾਰ ਕਰ ਦਿੰਦੀ ਹੈ ਤੇ ਮੰਨ ਲਓ ਕਿ ਕੱਲ ਨੂੰ ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਦੁਬਾਰਾ ਇਹ ਦੋਨੇ ਟੀਮਾਂ ਜਾਂਦੀਆਂ ਨੇ ਅਤੇ ਫਿਰ ਕੀ ਭਾਰਤੀ ਟੀਮ ਦੁਬਾਰਾ ਮਨਾ ਜੇਕਰ ਕਰ ਜਾਂਦੀ ਹੈ ਤਾਂ ਸਿੱਧਾ ਸਿੱਧਾ ਚੈਂਪੀਅਨ ਏਸ਼ੀਆ ਕੱਪ 2025 ਦਾ ਪਾਕਿਸਤਾਨ ਬਣ ਜਾਵੇਗਾ। ਕੀ ਉਹ ਦੇਸ਼ਵਾਸੀ ਦੇਖਣਾ ਚਾਹੁੰਦੇ ਨੇ? ਕਿਉਂਕਿ ਏਸ਼ੀਆ ਕੱਪ ਹਰ ਸਾਲ ਨਹੀਂ ਬਲਕਿ ਕ੍ਰਿਕਟ ਦਾ ਏਸ਼ੀਆ ਕੱਪ 2 ਸਾਲਾਂ ਤੋਂ ਬਾਅਦ ਹੁੰਦਾ। ਇਸ ਤੋਂ ਪਹਿਲਾਂ 2023 ਦੇ ਵਿੱਚ ਹੋਇਆ ਸੀ ਅਤੇ ਅਗਲਾ ਜਿਹੜਾ ਏਸ਼ੀਆ ਕੱਪ ਹੋਵੇਗਾ ਤਾਂ ਉਹ 2027 ਦੇ ਵਿੱਚ ਹੋਵੇਗਾ। ਤਾਂ ਲੋਕਾਂ ਦੇ ਵੱਲੋਂ ਜਿੱਥੇ ਵਿਰੋਧ ਕੀਤਾ ਜਾ ਰਿਹਾ ਮੈਚ ਦਾ ਕਿ ਇੱਕ ਪਾਸੇ ਤਾਂ ਹੋਲੀ ਜਿਹੜੀ ਖੇਡੀ ਜਾ ਰਹੀ ਹੈ ਖੂਨ ਦੀ ਪਾਕਿਸਤਾਨ ਦੇ ਵੱਲੋਂ, ਉਹ ਵੀ ਭਾਰਤੀ ਜ਼ਮੀਨ ਤੇ, ਤਾਂ ਦੂਜੇ ਪਾਸੇ ਭਾਰਤੀ ਟੀਮ ਕਿਵੇਂ ਜਿਹੜਾ ਇਹ ਮੈਚ ਪਾਕਿਸਤਾਨ ਦੇ ਖਿਲਾਫ ਖੇਡ ਰਹੀ ਹੈ। ਉੱਤਰਾਖੰਡ ਦੇ ਸਾਬਕਾ ਮੁੱਖ ਮੰਤਰੀ ਨੇ, ਸੀਨੀਅਰ ਕਾਂਗਰਸੀ ਨੇਤਾ ਨੇ ਹਰੀਸ਼ ਰਾਵਤ, ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਮੈਚ ਨਹੀਂ ਹੋਣਾ ਚਾਹੀਦਾ, ਕਿਉਂਕਿ ਉਦਾਹਰਨ ਦੇ ਰਹੇ ਨੇ ਕਿ ਖੂਨ ਅਤੇ ਪਾਣੀ ਦਾ ਜ਼ਿਕਰ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ ਕਿ ਇੱਕੋ ਸਮੇਂ ਨਹੀਂ ਵਹਿ ਸਕਦੇ, ਤਾਂ ਫਿਰ ਇੱਕ ਪਾਸੇ ਪਾਣੀ, ਦੂਜੇ ਪਾਸੇ ਖੂਨ ਤੇ ਤੀਜਾ ਕ੍ਰਿਕਟ ਵੀ ਇੱਕੋ ਵਕਤ ਇੱਕੋ ਸਮੇਂ ਕਿਵੇਂ ਖੇਡੀ ਜਾ ਸਕਦੀ ਹੈ? ਤਾਂ ਇਹ ਵੱਡੇ ਸਵਾਲ ਨੇ। ਤੁਹਾਨੂੰ ਦੱਸ ਦਈਏ ਕਿ ਫਿਲਮੀ ਅਦਾਕਾਰ ਨੇ, ਉਹਨਾਂ ਦੇ ਵੱਲੋਂ ਵੀ ਆਪਣੇ ਆਪਣੇ ਤੌਰ ਤੇ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। ਪੱਛਮੀ ਬੰਗਾਲ ਦੇ ਖੇਡ ਮੰਤਰੀ ਨੇ ਮਨੋਜ ਤਿਵਾੜੀ, ਜੋ ਕਿ ਪਹਿਲਾਂ IPL ਦੇ ਵਿੱਚ ਤੁਸੀਂ ਖੇਡਦੇ ਦੇਖੇ ਹੋਣੇ ਕਲਕੱਤਾ ਦੀ ਟੀਮ ਦੇ ਲਈ, ਤਾਂ ਉੱਥੇ ਹੀ ਉਸ ਤੋਂ ਬਾਅਦ ਪੁਣੇ ਵਾਰੀਅਰਸ ਦੀ ਟੀਮ ਦੇ ਲਈ ਵੀ ਉਹ ਖੇਡਦੇ ਨਜ਼ਰ ਆਏ, ਭਾਰਤੀ ਟੀਮ ਦੇ ਲਈ ਵੀ ਉਹਨਾਂ ਨੇ ਕਈ ਮੁਕਾਬਲੇ ਖੇਡੇ ਨੇ। ਤਾਂ ਉਹਨਾਂ ਨੇ ਆਖਿਆ ਕਿ ਮੈਂ ਤਾਂ ਇਹ ਮੈਚ ਦੇ ਹੀ ਨਹੀਂ ਬਲਕਿ ਏਸ਼ੀਆ ਕੱਪ ਦਾ ਹੀ ਜਿਹੜਾ ਬਾਈਕਾਟ ਕਰ ਰਿਹਾ। ਤਾਂ ਆਪਣੇ ਆਪਣੇ ਪੱਧਰ ਤੇ ਹਰ ਇੱਕ ਦੇ ਵੱਲੋਂ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ, ਪਰ ਤੁਸੀਂ ਸਾਨੂੰ ਜ਼ਰੂਰ ਦੱਸਿਓ, ਤੁਸੀਂ ਆਪਣੀ ਜਿਹੜੀ ਸਲਾਹ ਜ਼ਰੂਰ ਦਿਓ ਤੇ ਆਪਣੀ ਪ੍ਰਤੀਕਿਰਿਆ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੀ ਕਰਿਓ ਕਿ ਤੁਸੀਂ ਕੀ ਸਮਝਦੇ ਹੋ, ਕਿਉਂਕਿ ਇੱਕ ਪਾਸੇ ਇਹ ਉਹੀ ਭਾਰਤੀ ਟੀਮ ਹੈ ਜੋ ਕਿ ਦੇਸ਼ ਦਾ ਝੰਡਾ ਉੱਚਾ ਕਰਦੀ ਹੈ, ਦੇਸ਼ ਦਾ ਨਾਂ ਰੌਸ਼ਨ ਕਰਦੀ ਹੈ, ਉਹੀ ਖਿਡਾਰੀ ਨੇ ਜਿਨ੍ਹਾਂ ਦੇ ਵੱਲੋਂ ਆਪਣੇ ਦੇਸ਼ ਨੂੰ ਜਿਹੜਾ ਅੱਜ ਰਿਪਰੈਜ਼ੈਂਟ ਕੀਤਾ ਜਾਵੇਗਾ ਰਾਤ ਦੇ 8 ਵਜੇ ਪਾਕਿਸਤਾਨ ਦੇ ਖਿਲਾਫ। ਜਾਂ ਫਿਰ ਤੁਸੀਂ ਇਹ ਠੀਕ ਸਮਝਦੇ ਹੋ ਕਿ ਭਾਰਤੀ ਟੀਮ ਨੂੰ ਇਹ ਮੁਕਾਬਲਾ ਨਹੀਂ ਖੇਡਣਾ ਚਾਹੀਦਾ ਅਤੇ ਜੇਕਰ ਭਾਰਤੀ ਟੀਮ ਇਹ ਮੁਕਾਬਲਾ ਨਹੀਂ ਖੇਡਦੀ ਤਾਂ ਭਾਰਤੀ ਟੀਮ ਦੇ 2 ਅੰਕ ਨੇ ਜਿਹੜੇ ਉਹ ਜਾਣਗੇ ਤੇ 2 ਅੰਕ ਪਾਕਿਸਤਾਨ ਦੀ ਟੀਮ ਨੂੰ ਮਿਲ ਜਾਣਗੇ। ਤਾਂ ਹੁਣ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਿ ਕਿਸ ਤਰੀਕੇ ਦੇ ਨਾਲ ਕੀ ਵਾਕਿਆ ਦੇ ਵਿੱਚ ਜਦੋਂ ਖੇਡ ਭਾਵਨਾ ਦੀ ਗੱਲ ਆਉਂਦੀ ਹੈ ਜਾਂ ਫਿਰ ਇਸ ਤਰੀਕੇ ਦੇ ਕੋਈ ਵੀ ਖੇਡ ਹੋਵੇ, ਜ਼ਰੂਰੀ ਨਹੀਂ ਕਿ ਕ੍ਰਿਕਟ, ਕਿਉਂਕਿ ਆਪਣੇ ਦੇਸ਼ ਦੀ ਕ੍ਰਿਕਟ ਦੀ ਇੱਕ ਮਜ਼ਬੂਤ ਟੀਮ ਹੈ, ਤਾਂ ਇਸ ਕਰਕੇ ਅੱਜ ਦੇ ਦਿਨ ਦੇ ਵਿੱਚ ਇਹ ਕ੍ਰਿਕਟ ਦੀ ਗੱਲ ਹੋ ਰਹੀ ਹੈ। ਤਾਂ ਤੁਸੀਂ ਜ਼ਰੂਰ ਦੱਸਿਓ ਕਿ ਵਾਕਿਆ ਦੇ ਵਿੱਚ ਭਾਰਤੀ ਟੀਮ ਨੂੰ ਪਾਕਿਸਤਾਨ ਦੇ ਖਿਲਾਫ ਖੇਡਣ ਤੋਂ ਇਨਕਾਰ ਕਰ ਦੇਣਾ ਚਾਹੀਦਾ। ਤੇ ਦੂਜਾ ਸਵਾਲ ਕਿ ਜਦੋਂ ਫਾਈਨਲ ਦੇ ਵਿੱਚ ਜੇਕਰ ਇਹੀ ਦੋਨੇ ਟੀਮਾਂ ਪਹੁੰਚਦੀਆਂ ਨੇ ਏਸ਼ੀਆ ਕੱਪ ਤੇ, ਅਤੇ ਉਦੋਂ ਵੀ ਕੀ ਭਾਰਤੀ ਟੀਮ ਇਸੇ ਤਰੀਕੇ ਦੇ ਨਾਲ ਇਨਕਾਰ ਕਰਕੇ ਵਾਪਸ ਆ ਜਾਵੇ ਤਾਂ ਜੋ ਏਸ਼ੀਆ ਕੱਪ ਦੀ ਚੈਂਪੀਅਨ 2025 ਦੀ ਪਾਕਿਸਤਾਨ ਦਾ ਮੁਲਕ ਬਣ ਜਾਵੇ? ਤਾਂ ਇਹ ਵੱਡੇ ਸਵਾਲ ਨੇ। ਹਾਲਾਂਕਿ ਜਿਹੜੇ ਪਹਿਲਗਾਮ ਅੱਤਵਾਦੀ ਹਮਲਾ ਜਦੋਂ ਹੋਇਆ ਤਾਂ ਜਿਸ ਦੇ ਵਿੱਚ ਜਿਨ੍ਹਾਂ ਨੇ ਜਾਨਾਂ ਗਵਾਈਆਂ ਨੇ, ਜਿਹੜੇ ਪੀੜਤ ਨੇ, ਤਾਂ ਉਹਨਾਂ ਪਰਿਵਾਰਕ ਮੈਂਬਰਾਂ ਦੇ ਵੀ ਜਿਹੜੇ ਬਿਆਨ ਸਾਹਮਣੇ ਆ ਰਹੇ ਨੇ, ਜਿਸ ਦੇ ਵਿੱਚ ਉਹ ਆਖ ਰਹੇ ਨੇ ਕਿ ਲੋਕ ਸਭ ਕੁਝ ਭੁੱਲ ਚੁੱਕੇ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਕੋਈ ਹਮਦਰਦੀ ਨਹੀਂ ਹੈਗੀ ਅਤੇ ਜੇਕਰ ਹਮਦਰਦੀ ਹੁੰਦੀ ਤਾਂ ਜੇ ਮੁਕਾਬਲਾ ਜਿਹੜਾ ਭਾਰਤ ਪਾਕਿਸਤਾਨ ਦਾ ਨਾ ਹੋ ਰਿਹਾ ਹੁੰਦਾ। ਤਾਂ ਇੱਕ ਪਾਸੇ ਹੁਣ ਭਾਰਤੀ ਕਪਤਾਨ ਸੂਰਿਆ ਕੁਮਾਰ ਯਾਦਵ ਨੇ, ਤਾਂ ਦੂਜੇ ਪਾਸੇ ਪਾਕਿਸਤਾਨ ਦੇ ਕਪਤਾਨ ਸਲਮਾਨ ਅਗਾ ਨੇ, ਜੋ ਕਿ ਨਵੇਂ-ਨਵੇਂ ਕਪਤਾਨ ਬਣੇ ਨੇ T20 ਦੇ। ਹਾਲਾਂਕਿ ਜਿਹੜੇ ਸੀਨੀਅਰ ਖਿਡਾਰੀ ਨੇ ਪਾਕਿਸਤਾਨ ਦੇ, ਬਾਬਰ ਆਜ਼ਮ ਹੋਣ, ਮੁਹੰਮਦ ਰਿਜ਼ਵਾਨ ਹੋਣ ਜਾਂ ਫਿਰ ਹੋਰ ਹੋਣ, ਉਹ ਜਿਹੜੇ ਏਸ਼ੀਆ ਕੱਪ ਨਹੀਂ ਖੇਡ ਰਹੇ। ਤੇ ਇੱਧਰਲੇ ਪਾਸੇ ਵੀ ਜੇਕਰ ਜ਼ਿਕਰ ਕਰੀਏ ਤਾਂ ਨਵੇਂ ਨੌਜਵਾਨ ਨੇ ਜਿਹੜੇ ਭਾਰਤੀ ਟੀਮ ਦੇ ਵਿੱਚ ਨੇ, ਕਿਉਂਕਿ ਵਿਰਾਟ ਕੋਹਲੀ, ਰੋਹਿਤ ਸ਼ਰਮਾ ਜਾਂ ਫਿਰ ਰਵਿੰਦਰ ਜਡੇਜਾ ਦਾ ਜ਼ਿਕਰ ਕਰੀਏ ਤਾਂ T20 world cup ਜਿੱਤਣ ਤੋਂ ਬਾਅਦ ਹੀ 2024 ਦੇ ਵਿੱਚ ਉਹਨਾਂ ਦੇ ਵੱਲੋਂ T20 ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਸੀ। ਤਾਂ ਹੁਣ ਤੁਸੀਂ ਇਹ ਦੇਖੋ ਕਿ ਇੱਕ ਪਾਸੇ ਜੇਕਰ ਭਾਰਤੀ ਟੀਮ ਇਹ ਮੁਕਾਬਲਾ ਖੇਡ ਵੀ ਰਹੀ ਹੈ ਰਾਤ ਨੂੰ 8 ਵਜੇ, ਤਾਂ ਉਹਨਾਂ ਤੇ ਕਿੰਨਾ ਪ੍ਰੈਸ਼ਰ ਹੋਵੇਗਾ, ਤੇ ਦੂਜਾ ਕਿ ਰੱਬ ਨਾ ਕਰੇ ਕਿ ਜੇਕਰ ਇਹ ਮੈਚ ਭਾਰਤੀ ਟੀਮ ਹਾਰ ਜਾਂਦੀ ਹੈ ਤਾਂ ਫਿਰ ਕਿਸ ਤਰੀਕੇ ਦੇ ਸਵਾਲ ਨੇ ਲੋਕਾਂ ਦੇ ਵੱਲੋਂ ਉਹ ਵੀ ਉਠਾਏ ਜਾਣਗੇ ਕਿ ਇੱਕ ਤਾਂ ਤੁਸੀਂ ਮੈਚ ਖੇਡਣ ਤੋਂ ਇਨਕਾਰ ਨਹੀਂ ਕੀਤਾ ਤੇ ਦੂਜਾ ਤੁਸੀਂ ਪਾਕਿਸਤਾਨ ਤੋਂ ਜਿੱਤ ਵੀ ਨਹੀਂ ਸਕੇ, ਜਿੱਤ ਵੀ ਨਹੀਂ ਪਾਏ। ਤਾਂ ਇਸ ਤਰੀਕੇ ਦੇ ਸਵਾਲ, ਇਸ ਤਰੀਕੇ ਦੀਆਂ ਆਵਾਜ਼ਾਂ ਲਗਾਤਾਰ ਜਿਹੜੀਆਂ ਉੱਠ ਰਹੀਆਂ ਨੇ। ਤਾਂ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ ਕਿ ਵਾਕਿਆ ਦੇ ਵਿੱਚ ਭਾਰਤੀ ਟੀਮ ਨੂੰ ਖੇਡਣ ਤੋਂ ਇਨਕਾਰ ਕਰ ਦੇਣਾ ਚਾਹੀਦਾ ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਦੇ ਖਿਲਾਫ, ਜਾਂ ਫਿਰ ਜਿਹੜਾ ਦੇਸ਼ ਦੇ ਵਿੱਚ ਜੋ ਕੁਝ ਚੱਲ ਰਿਹਾ, ਜੋ ਕੁਝ ਇਹ ਅੱਤਵਾਦੀ ਹਮਲੇ ਹੁੰਦੇ ਨੇ ਤੇ ਜਦੋਂ ਖੇਡ ਦੀ ਗੱਲ ਆਉਂਦੀ ਹੈ, ਸਪੋਰਟਸ ਦੀ ਗੱਲ ਆਉਂਦੀ ਹੈ ਕਿ ਵਾਕਿਆ ਦੇ ਵਿੱਚ ਉਦੋਂ ਫਿਰ ਖੇਡ ਭਾਵਨਾ ਦੇ ਨਾਲ ਭਾਰਤੀ ਟੀਮ ਨੂੰ ਮੈਚ ਖੇਡਣਾ ਚਾਹੀਦਾ ਜਾਂ ਫਿਰ ਮੈਚ ਖੇਡਣ ਤੋਂ ਭਾਰਤੀ ਟੀਮ ਨੂੰ ਇਨਕਾਰ ਕਰ ਦੇਣਾ ਚਾਹੀਦਾ ਹੈ।